ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸੋ ਗੱਲ ਕਰਦੇ ਹਾਂ ਜੀ ਅੱਜ ਦਾ ਪੰਜਾਬ ਤੇ sadapunjab ਵੱਲੋਂ ਜਿਹੜੀ ਨਵੀਂ ਸੀਰੀਜ਼ ਸ਼ੁਰੂ ਕੀਤੀ ਗਈ ਹੈ ਖੇਡਾਂ ਕਿਸਮਤ ਦੀਆ, ਤੇ ਇਸ ਵਿੱਚ ਜਿਹੜੀ ਸਟੋਰੀ ਹੈ ਉਹ ਬਹੁਤ ਹੀ ਵਧੀਆ ਹੈ। ਇਹਦੇ ਵਿੱਚ ਹਰੇਕ ਬੰਦੇ ਦੀ ਆਪਣੀ ਆਪਣੀ ਅਲੱਗ ਕਿਸਮਤ ਦਿਖਾਈ ਗਈ ਹੈ ਤੇ ਇਸ ਵਿੱਚ ਇਹ ਵੀ ਦੱਸਿਆ ਗਿਆ ਹੈ ਕਿ ਕਿਵੇਂ ਇੱਕ ਬੰਦਾ ਜੋ ਚਾਹੁੰਦਾ ਹੈ ਉਹਨੂੰ ਉਹ ਨਹੀਂ ਮਿਲਦਾ ਤੇ ਜਿਹੜਾ ਬੰਦਾ ਨਹੀਂ ਚਾਹੁੰਦਾ ਉਹਨੂੰ ਉਹ ਚੀਜ਼ ਮਿਲ ਜਾਂਦੀ ਹੈ। ਸੋ ਗੱਲ ਕਰਦੇ ਹਾਂ ਜੀ, ਵੀਡੀਓ ਹਜੇ ਪਾਰਟ 1 ਆਇਆ ਹੈ ਤੇ ਇਹਦੇ ਵਿੱਚ ਕੀ ਹੋ ਰਿਹਾ ਹੈ, ਇਹਦੀ ਸਾਰੀ ਜਾਣਕਾਰੀ ਤੁਹਾਨੂੰ ਅਸੀਂ ਇਸ ਵੀਡੀਓ ਵਿੱਚ ਦਵਾਂਗੇ। ਜਿਵੇਂ ਸੰਦੀਪ ਤੇ ਪ੍ਰੀਤ ਆਪਸ ਵਿੱਚ ਦੋਨੋਂ ਭੈਣਾਂ ਹਨ ਤੇ ਜਿਹੜੀ ਸੰਦੀਪ ਹੈ ਉਹ ਕਵਲ ਦੇ ਨਾਲ ਵਿਆਹੀ ਹੋਈ ਹੈ, ਜੋ ਕਿ ਇੱਕ ਬਹੁਤ ਹੀ ਚੰਗਾ ਜਵਾਈ ਪੁੱਤ ਤੇ ਇਨਸਾਨ ਹੈ ਤੇ ਉਸਦੇ ਘਰ ਕਿਸੇ ਚੀਜ਼ ਦੀ ਕੋਈ ਕਮੀ ਨਹੀਂ ਹੈ। ਤਾਂ ਜਿਹੜੇ ਉਹਦੇ ਭਰਾ ਭਰਜਾਈ ਹਨ ਸੰਦੀਪ ਤੇ ਪ੍ਰੀਤ ਦੇ, ਉਹ ਵੀ ਉਹਨਾਂ ਦਾ ਬਹੁਤ ਹੀ ਭਲਾ ਸੋਚਦੇ ਹਨ ਤੇ ਉਹਨਾਂ ਨੇ ਚੰਗੇ ਹੀ ਘਰਾਂ ਵਿੱਚ ਇਹਨਾਂ ਦੇ ਰਿਸ਼ਤੇ ਕੀਤੇ ਹਨ। ਤੇ ਹੁਣ ਪ੍ਰੀਤ ਕੁਆਰੀ ਹੈ ਤੇ ਉਹ ਉਸਦਾ ਵੀ ਰਿਸ਼ਤਾ ਵਧੀਆ ਘਰ ਵਿੱਚ ਕਰਨਾ ਚਾਹੁੰਦੇ ਹਨ। ਪ੍ਰੀਤ ਨੂੰ ਇੱਕ ਰਿਸ਼ਤਾ ਆਉਂਦਾ ਹੈ, ਜਿਸ ਲਈ ਉਹ ਸੰਦੀਪ ਤੇ ਕਵਲ ਨੂੰ ਆਪਣੇ ਘਰ ਬੁਲਾਉਂਦੇ ਹਨ ਤੇ ਉਹਨਾਂ ਨਾਲ ਗੱਲਬਾਤ ਕਰਦੇ ਹਨ। ਪਰ ਮੁੰਡੇ ਵਾਲੇ ਉਹਨਾਂ ਅੱਗੇ ਸ਼ਰਤ ਰੱਖਦੇ ਹਨ ਕਿ ਸਾਡੇ ਨਾਮ ਤੇ ਤੁਸੀਂ 2 ਕਿੱਲੇ ਜ਼ਮੀਨ ਕਰ ਦਿਓ, ਅਸੀਂ ਪ੍ਰੀਤ ਨੂੰ ਬਾਹਰ ਭੇਜ ਦੇਵਾਂਗੇ, ਕਿਉਂਕਿ ਪ੍ਰੀਤ ਨੇ ਬਹੁਤ ਚੰਗੇ ਨੰਬਰਾਂ ਵਿੱਚ ਆਇਲਸ ਕੀਤੀ ਹੋਈ ਹੈ ਤੇ ਸਾਡਾ ਮੁੰਡਾ ਵੀ ਨਾਲ ਲੈ ਜਾਏਗੀ। ਪਰ ਜੇਕਰ ਪ੍ਰੀਤ ਕੱਲ੍ਹ ਨੂੰ ਸਾਡੇ ਮੁੰਡੇ ਨੂੰ ਬਾਹਰ ਲਿਜਾਣ ਤੋਂ ਮੁੱਕਰਦੀ ਹੈ ਤੇ ਅਸੀਂ ਤੁਹਾਡੇ 2 ਕਿੱਲੇ ਆਪਣੇ ਕੋਲ ਰੱਖਾਂਗੇ। ਤੇ ਇਹ ਗੱਲ ਸੁਣ ਕੇ ਕਵਲ ਕਹਿੰਦਾ ਹੈ ਕਿ ਜਿਹੜੇ ਬੰਦੇ ਅੱਜ ਹੀ ਇੰਨੀਆਂ ਸ਼ਰਤਾਂ ਤੇ ਡਿਮਾਂਡਾਂ ਰੱਖ ਰਹੇ ਨੇ, ਕੱਲ੍ਹ ਨੂੰ ਉਹ ਸਾਡੇ ਤੋਂ ਕੀ ਕੁਝ ਮਨਵਾ ਸਕਦੇ ਹਨ। ਸੋ ਇਸ ਰਿਸ਼ਤੇ ਨੂੰ ਉਹ ਕਹਿੰਦੇ ਹਨ ਕਿ ਅਸੀਂ ਇਸ ਰਿਸ਼ਤੇ ਨੂੰ ਨਾ ਕਰ ਦਾਂਗੇ, ਕਿ ਸਾਨੂੰ ਇਹ ਰਿਸ਼ਤਾ ਬਿਲਕੁਲ ਵੀ ਪਸੰਦ ਨਹੀਂ ਹੈ। ਸੋ ਜਦੋਂ ਸੰਦੀਪ ਆਪਣੇ ਘਰ ਜਾਂਦੀ ਹੈ ਤੇ ਆਪਣੀ ਸੱਸ ਨੂੰ ਕਹਿੰਦੀ ਹੈ ਕਿ ਸਹੁਰੇ ਘਰ ਵਿੱਚ ਕਵਲ ਨੂੰ ਬਹੁਤ ਹੀ ਚੰਗਾ ਸਮਝਿਆ ਜਾਂਦਾ ਹੈ। ਤੇ ਬਬਲੂ ਉਹਨਾਂ ਦੇ ਘਰ ਆਉਂਦਾ ਹੈ ਤੇ ਕਹਿੰਦਾ ਹੈ ਕਿ ਚੰਗਾ ਇਸ ਕਰਕੇ ਸਮਝਦੇ ਹਨ ਕਿਉਂਕਿ ਭਾਜੀ ਨੇ ਕਦੀ ਵੀ ਕਿਸੇ ਨੂੰ ਗਲਤ ਐਡਵਾਈਸ ਨਹੀਂ ਦਿੱਤੀ। ਤੇ ਬਬਲੂ ਨੇ ਹੁਣ ਜਾਣਾ ਹੈ ਬਾਹਰ ਤੇ ਬਬਲੂ ਇੱਕ ਏਜੰਟ ਜਿਸ ਦਾ ਨਾਮ ਸੋਨੂ ਹੈ ਉਸ ਕੋਲ ਕਵਲ ਨੂੰ ਨਾਲ ਲੈ ਕੇ ਜਾਂਦਾ ਹੈ ਤੇ ਕਹਿੰਦਾ ਹੈ ਕਿ ਤੁਸੀਂ ਇਸ ਨਾਲ ਸਾਰੀ ਗੱਲਬਾਤ ਕਰੋ, ਕਿਤੇ ਆਹ ਮੇਰੇ ਨਾਲ ਕੋਈ ਫਰਾਡ ਤਾਂ ਨਹੀਂ ਕਰੇਗਾ। ਤੇ ਕਵਲ ਸੋਨੂ ਨਾਲ ਗੱਲਬਾਤ ਕਰਦਾ ਹੈ, ਪਰ ਕਵਲ ਨੂੰ ਸੋਨੂ ਬਿਲਕੁਲ ਵੀ ਪਸੰਦ ਨਹੀਂ ਆਉਂਦਾ। ਉਸ ਨੂੰ ਲੱਗਦਾ ਹੈ ਕਿ ਇਹ ਬੰਦਾ ਸਿਰੇ ਦਾ ਠੱਗ ਹੈ ਤੇ ਇਸ ਨੇ ਬਬਲੂ ਦੇ ਸਾਰੇ ਪੈਸੇ ਖਾ ਲੈਣੇ ਹਨ। ਪਰ ਬਬਲੂ ਨੂੰ ਬਾਹਰ ਜਾਣ ਦੀ ਇੰਨੀ ਕਾਹਲੀ ਹੈ ਕਿ ਉਹ ਕਵਲ ਦੀ ਕੋਈ ਗੱਲ ਨਹੀਂ ਮੰਨਦਾ ਤੇ ਕਹਿੰਦਾ ਹੈ ਕਿ ਵੀਰ ਜੀ ਪਲੀਜ਼, ਤੁਸੀਂ ਇਸ ਸਾਰੀ ਗੱਲਬਾਤ ਕਰ ਲਈ ਹੈ, ਮੈਂ ਬਾਹਰ ਚਲੇ ਜਾਣਾ ਹੈ, ਇਸਨੇ ਪਿੰਡ ਦੇ ਪਹਿਲਾਂ ਵੀ ਬਹੁਤ ਮੁੰਡੇ ਭੇਜੇ ਹਨ। ਸੋ ਹੁਣ ਦੇਖਦੇ ਹਾਂ ਕਿ ਬਬਲੂ ਨਾਲ ਧੋਖਾ ਹੁੰਦਾ ਹੈ ਜਾਂ ਸੋਨੂ ਸੱਚੀ ਉਸਨੂੰ ਬਾਹਰ ਭੇਜੇਗਾ। ਸੋ ਵੀਡੀਓ 'ਚ ਬਣੇ ਰਹੋ, ਧੰਨਵਾਦ।